ਦੋਸਤੋ, ਇੱਕ ਦੁੱਧ ਵਾਲਾ ਸਵੇਰੇ ਸਵੇਰੇ ਆਪਣੇ ਜਵਾਨ ਪੁੱਤ ਨੂੰ ਆਪਣੇ ਨਾਲ ਲੈ ਕੇ ਇੱਕ ਪੁਲਿਸ ਵਾਲੇ ਦੇ ਘਰੇ ਦੁੱਧ ਦੇਣ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਉਹ ਪੁਲਿਸ ਵਾਲਾ ਦੁੱਧ ਵਿਚਾਲੇ ਕੁਝ ਐਦਾਂ ਦੀ ਬਹਿਸ ਹੁੰਦੀ ਹੈ, ਜਿਸ ਨੂੰ ਸੁਣ ਕੇ ਪੁਲਿਸ ਵਾਲਾ ਉਸ ਦੁੱਧ ਵਾਲੇ ਦਾ ਕਾਲਰ ਫੜ ਲੈਂਦਾ ਹੈ। ਹੁਣ ਬਾਪੂ ਦਾ ਕਾਲਰ ਪੁੱਤ ਦੇ ਸਾਹਮਣੇ ਕਿਸੇ ਨੇ ਫੜ ਲਿਆ ਸੀ ਤਾਂ ਇਹ ਗੱਲ ਉਹਦਾ ਮੁੰਡਾ ਬਰਦਾਸ਼ਤ ਨਹੀਂ ਕਰ ਪਾਉਂਦਾ, ਕਿਉਂਕਿ ਉਹ ਜਵਾਨ ਸੀ। ਇਸ ਤੋਂ ਬਾਅਦ ਉਹ ਇੱਕ ਜ਼ੋਰਦਾਰ ਚਪੇੜ ਉਸ ਪੁਲਿਸ ਵਾਲੇ ਨੂੰ ਮਾਰ ਦਿੰਦਾ ਹੈ। ਪਰ ਥੋੜ੍ਹੀ ਦੇਰ ਵਿੱਚ ਉੱਥੇ ਪੁਲਿਸ ਵਾਲਾ ਪੁਲਿਸ ਦੀ ਗੱਡੀ ਬੁਲਾ ਲੈਂਦਾ ਹੈ, ਉਹਨਾਂ ਨੂੰ ਫੜਨ ਲਈ ਕਹਿਣ ਲੱਗਦਾ ਹੈ। ਉਦੋਂ ਹੀ ਇਸ ਦੁੱਧ ਵਾਲੇ ਦਾ ਮੁੰਡਾ ਉਹਨਾਂ ਸਾਰਿਆਂ ਨੂੰ ਕੁਝ ਐਦਾਂ ਦਾ ਦੱਸਦਾ ਹੈ, ਜਿਸ ਨੂੰ ਸੁਣਨ ਤੋਂ ਬਾਅਦ ਪੁਲਿਸ ਵਾਲਾ ਇੱਕਦਮ ਹੱਥ ਜੋੜ ਕੇ ਦੁੱਧ ਵਾਲੇ ਤੇ ਉਸਦੇ ਬੇਟੇ ਤੋਂ ਮਾਫੀ ਮੰਗਣ ਲੱਗਦਾ ਹੈ। ਤਾਂ ਦੋਸਤੋ, ਬੇਟਾ ਕੌਣ ਸੀ, ਕਿਸ ਕਾਰਨ ਉਹ ਪੁਲਿਸ ਵਾਲਾ ਉਹਨਾਂ ਤੋਂ ਮਾਫੀ ਮੰਗਣ ਲੱਗਾ ਸੀ, ਪੂਰੀ ਸੱਚਾਈ ਬਾਰੇ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਦੋਸਤੋ, ਪੰਜਾਬ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਮਾਂ ਪਿਓ ਤੇ ਉਹਨਾਂ ਦਾ ਇੱਕ ਮੁੰਡਾ ਸੀ। ਮੁੰਡੇ ਦਾ ਨਾਂ ਸੀ ਵਰਿੰਦਰ, ਬਾਪੂ ਦਾ ਨਾਂ ਸੀ ਕਿਸ਼ਨ ਸਿੰਘ। ਕਿਸ਼ਨ ਸਿੰਘ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਉਹ ਮਿਹਨਤ ਕਰਨਾ ਜਾਣਦਾ ਸੀ। ਉਹ ਬਚਪਨ ਤੋਂ ਹੀ ਮੱਝਾਂ ਦਾ ਕੰਮ ਕਰਦਾ ਸੀ। ਮਾਂ ਪਿਓ ਸ਼ਹਿਰ ਵਿੱਚ ਸ਼ਿਫਟ ਹੋ ਜਾਂਦੇ ਨੇ। ਇੱਥੇ ਆ ਕੇ ਉਹ ਮੱਝਾਂ ਦਾ ਹੀ ਕੰਮ ਕਰਨ ਲੱਗ ਜਾਂਦੇ ਨੇ। ਉਹਨਾਂ ਨੇ ਆਪਣੇ ਘਰ ਕੁਝ ਮੱਝਾਂ ਰੱਖੀਆਂ ਸੀ, ਉਹਨਾਂ ਦਾ ਦੁੱਧ ਕੱਢ ਕੇ ਇੱਧਰ ਉੱਧਰ ਸਪਲਾਈ ਕਰਦੇ ਸੀ। ਸਮਾਂ ਵਧੀਆ ਤਰੀਕੇ ਨਾਲ ਲੰਘ ਰਿਹਾ ਸੀ, ਕੋਈ ਵੀ ਦਿੱਕਤ ਨਹੀਂ ਸੀ। ਬਾਪੂ ਮੱਝਾਂ ਦੇ ਕੰਮ ਵਿੱਚ ਇੰਨੇ ਪੈਸੇ ਕੱਢ ਲੈਂਦਾ ਸੀ ਜਿਨ੍ਹਾਂ ਨਾਲ ਉਹਨਾਂ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਜਾਂਦਾ ਸੀ। ਬੇਟਾ ਵੀ ਪੜ੍ਹਾਈ ਲਿਖਾਈ ਕਰ ਚੁੱਕਿਆ ਸੀ, ਹੁਣ ਉਹ ਆਰਮੀ ਦੀ ਤਿਆਰੀ ਕਰ ਰਿਹਾ ਸੀ। ਹੌਲੀ ਹੌਲੀ ਸਮਾਂ ਲੰਘਦਾ ਹੈ, ਸਮੇਂ ਦੇ ਨਾਲ ਨਾਲ ਬੇਟੇ ਦੀ ਮਿਹਨਤ ਰੰਗ ਲਿਆਉਂਦੀ ਹੈ। ਉਹ ਆਰਮੀ ਵਿੱਚ ਸਿਲੈਕਟ ਹੋ ਜਾਂਦਾ ਹੈ। ਜਿਵੇਂ ਬੇਟਾ ਸਿਲੈਕਟ ਹੁੰਦਾ ਹੈ ਤਾਂ ਇਸ ਗੱਲ ਦੀ ਖੁਸ਼ਖਬਰੀ ਉਹ ਆਪਣੇ ਮਾਪਿਆਂ ਨੂੰ ਦਿੰਦਾ ਹੈ। ਮਾਪਿਓ ਵੀ ਇਸ ਗੱਲ ਨੂੰ ਸੁਣ ਕੇ ਬਹੁਤ ਖੁਸ਼ ਹੁੰਦੇ ਨੇ। ਬੇਟਾ ਆਰਮੀ ਵਿੱਚ ਲੱਗਦੇ ਹੀ ਬਾਪੂ ਨੂੰ ਕਹਿਣ ਲੱਗਦਾ ਹੈ, ਬਾਪੂ ਜੀ, ਹੁਣ ਤੁਸੀਂ ਬਹੁਤ ਕੰਮ ਕਰ ਲਿਆ, ਹੁਣ ਤੁਸੀਂ ਕੰਮ ਬੰਦ ਕਰੋ, ਹੁਣ ਮੈਂ ਕਮਾਵਾਂਗਾ, ਤੁਸੀਂ ਬਹਿ ਕੇ ਆਰਾਮ ਨਾਲ ਘਰ ਤੇ ਖਾਣਾ। ਪਰ ਜੋ ਬਾਪੂ ਸੀ, ਜੋ ਕਿਸ਼ਨ ਸਿੰਘ ਸੀ, ਉਹਨੇ ਬਚਪਨ ਤੋਂ ਹੀ ਮਿਹਨਤ ਕੀਤੀ ਸੀ। ਉਹ ਕਿਸਾਨ ਪਰਿਵਾਰ ਤੋਂ ਸੀ, ਤਾਂ ਆਪਣੇ ਪੁੱਤ ਨੂੰ ਕਹਿੰਦਾ ਹੈ, ਬੇਟਾ ਕੋਈ ਗੱਲ ਨਹੀਂ, ਅਜੇ ਸਾਡੇ ਹੱਥਾਂ ਪੈਰਾਂ ਵਿੱਚ ਦਮ ਹੈ, ਅਸੀਂ ਲੋਕ ਚੰਗੀ ਤਰ੍ਹਾਂ ਕੰਮ ਕਰ ਸਕਦੇ ਹਾਂ, ਤਾਂ ਤੂੰ ਇੱਦਾਂ ਕਰ, ਆਪਣੀ ਤਨਖਾਹ ਨੂੰ ਇਕੱਠਾ ਕਰਦਾ ਰਹੇ, ਬਾਅਦ ਵਿੱਚ ਕਦੇ ਕਿਸੇ ਸਮੇਂ ਕੰਮ ਆ ਜਾਵੇਗੀ, ਅਸੀਂ ਲੋਕ ਘਰ ਨੂੰ ਆਰਾਮ ਨਾਲ ਚਲਾ ਲਵਾਂਗੇ, ਕੋਈ ਵੀ ਦਿੱਕਤ ਨਹੀਂ ਹੈ। ਇੱਦਾਂ ਕਹਿ ਕੇ ਬਾਪੂ ਆਪਣੇ ਪੁੱਤ ਨੂੰ ਸਮਝਾ ਦਿੰਦਾ ਹੈ ਤੇ ਪੁੱਤ ਵੀ ਉਹਨਾਂ ਦੀ ਗੱਲ ਮੰਨ ਜਾਂਦਾ ਹੈ। ਹੁਣ ਹੌਲੀ ਹੌਲੀ ਸਮਾਂ ਹੋਰ ਲੰਘਦਾ ਹੈ। ਕੁਝ ਸਮੇਂ ਬਾਅਦ ਬਾਪੂ ਨੂੰ ਖੁਸ਼ਖਬਰੀ ਮਿਲਦੀ ਹੈ ਕਿ ਉਹਨਾਂ ਦਾ ਇਕੱਲਾ ਕੇਰਾ ਮੁੰਡਾ ਫੌਜ ਵਿੱਚ ਕਮਾਂਡੋ ਬਣ ਗਿਆ ਹੈ। ਉਸ ਦੀ ਤਨਖਾਹ ਹੋਰ ਵੀ ਜ਼ਿਆਦਾ ਹੋ ਗਈ ਹੈ। ਜਿਵੇਂ ਹੀ ਪੁੱਤ ਦੀ ਤਨਖਾਹ ਵੱਧਦੀ ਹੈ ਤਾਂ ਪੁੱਤ ਉਸ ਨੂੰ ਫਿਰ ਕੰਮ ਬੰਦ ਕਰਨ ਵਾਸਤੇ ਕਹਿੰਦਾ ਹੈ, ਪਰ ਬਾਪੂ ਫਿਰ ਤੋਂ ਉਸ ਨੂੰ ਨਾ ਕਰ ਦਿੰਦਾ ਹੈ ਤੇ ਕਹਿੰਦਾ ਹੈ, ਠੀਕ ਹੈ ਪੁੱਤ, ਜੇ ਇੱਦਾਂ ਦੀ ਗੱਲ ਹੈ ਤਾਂ ਮੈਂ ਕੰਮ ਘੱਟ ਕਰ ਦਿੰਦਾ, ਪਰ ਕੰਮ ਅਸੀਂ ਕਰਾਂਗੇ ਜ਼ਰੂਰ, ਜੋ ਸਾਡੇ ਘਰ ਦਾ ਗੁਜ਼ਾਰਾ ਆਰਾਮ ਨਾਲ ਹੋ ਸਕੇ। ਪੁੱਤ ਵੀ ਮੰਨ ਜਾਂਦਾ ਹੈ, ਬਾਪੂ ਵੀ ਥੋੜ੍ਹਾ ਜਿਹਾ ਕੰਮ ਘੱਟ ਕਰ ਦਿੰਦਾ ਹੈ, ਪਰ ਉਹ ਆਪਣੇ ਦੁੱਧ ਦੇ ਕੰਮ ਨੂੰ ਕਰਦੇ ਰਹਿੰਦੇ ਹਨ ਤੇ ਕੱਢਣ ਤੋਂ ਬਾਅਦ ਉਹਨਾਂ ਨੂੰ ਡੱਬਿਆਂ ਵਿੱਚ ਪੈਕ ਕਰਕੇ ਸਿੱਧਾ ਗ੍ਰਾਹਕਾਂ ਦੇ ਘਰੇ ਪਹੁੰਚਾਉਂਦੇ ਹੈ। ਇਸੇ ਤਰ੍ਹਾਂ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਚੱਲ ਰਹੀ ਸੀ। ਪਰ ਉੱਥੇ ਜਿੱਥੇ ਉਹ ਦੁੱਧ ਸਪਲਾਈ ਕਰਦੇ ਸੀ, ਉੱਥੇ ਇੱਕ ਥਾਣਾ ਸੀ। ਉਸੇ ਥਾਣੇ ਦੇ ਅੰਦਰ ਇੱਕ ਪੁਲਿਸ ਵਾਲੇ ਦੀ ਪੋਸਟਿੰਗ ਹੁੰਦੀ ਹੈ, ਜਿਹਦਾ ਨਾਂ ਸੀ ਦਵੇਸ਼ ਕੁਮਾਰ।
ਦਵੇਸ਼ ਕੁਮਾਰ ਬਹੁਤ ਹੀ ਜ਼ਿਆਦਾ ਭ੍ਰਸ਼ਟ ਪੁਲਿਸ ਵਾਲਾ ਸੀ। ਉਹ ਬਿਨਾਂ ਰਿਸ਼ਵਤ ਦੇ ਕੋਈ ਕੰਮ ਨਹੀਂ ਕਰਦਾ ਸੀ। ਵੈਸੇ ਵੀ ਉਸ ਨੂੰ ਮੁਫਤਖੋਰੀ ਦੀ ਕਾਫੀ ਜ਼ਿਆਦਾ ਆਦਤ ਪਈ ਹੋਈ ਸੀ, ਯਾਨੀ ਕਿ ਜਿਵੇਂ ਕਿਸੇ ਰੇਹੜੀ ਵਾਲੇ ਤੋਂ ਕੋਈ ਸਮਾਨ ਲੈ ਲਿਆ, ਉਸਦੇ ਪੈਸੇ ਨਾ ਦਿੱਤੇ, ਜਾਂ ਫਿਰ ਕਿਸੇ ਦੁਕਾਨ ਤੋਂ ਪਰਚੂਨ ਦਾ ਸਮਾਨ ਲੈ ਲਿਆ, ਉਹਦੇ ਪੈਸੇ ਨਾ ਦਿੱਤੇ। ਕਿਉਂਕਿ ਉਹ ਕਾਨੂੰਨ ਦਾ ਰੱਖਿਅਕ ਸੀ, ਉਸ ਨੂੰ ਪਤਾ ਸੀ ਕਿੱਥੇ ਕਿਸ ਦੀ ਕਮਜ਼ੋਰੀ ਹੁੰਦੀ ਹੈ। ਉਸ ਕਮਜ਼ੋਰੀ ਨੂੰ ਦੱਸ ਕੇ ਉਹ ਉਹਨਾਂ ਨੂੰ ਡਰਾ ਦਿੰਦਾ ਤੇ ਕਹਿੰਦਾ ਸੀ, ਇਸ ਸਮਾਨ ਦੇ ਪੈਸੇ ਕਦੇ ਵੀ ਨਾ ਮੰਗਣਾ, ਮੇਰੇ ਘਰ ਬਰਾਬਰ ਸਮਾਨ ਪਹੁੰਚਾਉਂਦੇ ਰਹਿਣਾ। ਜਿਵੇਂ ਉਸ ਦੀ ਪੋਸਟਿੰਗ ਇੱਥੇ ਹੋਈ ਸੀ, ਇੱਕ ਦਿਨ ਜਦੋਂ ਕਿਸ਼ਨ ਸਿੰਘ ਆਪਣੇ ਦੁੱਧ ਦੇ ਡੱਬਿਆਂ ਨੂੰ ਸਾਈਕਲ ਤੇ ਲੈ ਕੇ ਉੱਥੋਂ ਜਾ ਰਿਹਾ ਸੀ ਤਾਂ ਉਸੇ ਦੌਰਾਨ ਦਵੇਸ਼ ਦੀ ਨਜ਼ਰ ਉਸ ਤੇ ਪੈ ਜਾਂਦੀ ਹੈ। ਉਸ ਤੋਂ ਬਾਅਦ ਦਵੇਸ਼ ਉਸ ਨੂੰ ਰੋਕ ਲੈਂਦਾ ਹੈ। ਇਹ ਸ਼ਾਮ ਦਾ ਟਾਈਮ ਸੀ ਤੇ ਸ਼ਾਮ ਦੇ ਟਾਈਮ ਦਵੇਸ਼ ਨੇ ਕਿਸ਼ਨ ਸਿੰਘ ਨੂੰ ਰੋਕ ਲਿਆ ਤੇ ਕਹਿਣ ਲੱਗਦਾ ਹੈ, ਹਾਂ ਭਾਈ, ਕਿੱਥੇ ਜਾ ਰਹੇ ਹੋ ਤੇ ਕਿਸ ਤਰ੍ਹਾਂ ਦਾ ਦੁੱਧ ਹੈ ਤੁਹਾਡੇ ਕੋਲ? ਤਾਂ ਇੱਥੇ ਕਿਸ਼ਨ ਸਿੰਘ ਕਹਿਣ ਲੱਗਦਾ ਹੈ, ਸਾਹਿਬ, ਮੇਰੇ ਕੋਲ ਤਾਂ ਮੱਝ ਦਾ ਦੁੱਧ ਹੈ, ਦੁੱਧ ਵੇਚ ਕੇ ਹੀ ਮੈਂ ਆਪਣਾ ਗੁਜ਼ਾਰਾ ਕਰਦਾ, ਸਾਡਾ ਕਾਫੀ ਪੁਰਾਣਾ ਕੰਮ ਹੈ, ਅਸੀਂ ਇਸ ਕੰਮ ਨੂੰ ਕਰਕੇ ਆਪਣੀ ਜ਼ਿੰਦਗੀ ਲੰਘਾ ਰਹੇ ਹਾਂ। ਹੁਣ ਇਸ ਗੱਲ ਨੂੰ ਸੁਣ ਕੇ ਦਵੇਸ਼ ਕਹਿਣ ਲੱਗਦਾ ਹੈ, ਫਿਰ ਤਾਂ ਤੁਹਾਡੇ ਦੁੱਧ ਦੀ ਚੈਕਿੰਗ ਜ਼ਰੂਰ ਕਰਨੀ ਚਾਹੀਦੀ ਹੈ। ਚੈਕਿੰਗ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਤੁਹਾਡਾ ਮੱਝਾਂ ਦਾ ਦੁੱਧ ਹੈ ਜਾਂ ਤੁਸੀਂ ਘਰ ਹੀ ਕਿਸੇ ਨਾ ਕਿਸੇ ਤਰ੍ਹਾਂ ਦਾ ਦੁੱਧ ਬਣਾਉਂਦੇ ਹੋ। ਹੁਣ ਇੱਥੇ ਜੋ ਕਿਸ਼ਨ ਸਿੰਘ ਸੀ, ਉਸਨੇ ਕਈ ਵਾਰ ਇੱਦਾਂ ਦੀਆਂ ਚੀਜ਼ਾਂ ਸੁਣ ਰੱਖਿਆ ਸੀ, ਕਦੇ ਵੀ ਕਿਸੇ ਦਾ ਵੀ ਸੈਂਪਲ ਭਰ ਜਾਵੇ ਤਾਂ ਉਸ ਤੋਂ ਬਾਅਦ ਉਹਦੇ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਆਉਂਦੀ ਹੈ, ਬੇਕਾਰ ਹੀ ਬੰਦਾ ਚੱਕਰਾਂ ਵਿੱਚ ਪੈ ਜਾਂਦਾ ਹੈ। ਤਾਂ ਉਹ ਕਹਿਣ ਲੱਗਦਾ, ਸਾਹਿਬ, ਤਾਂ ਉਹ ਕਹਿੰਦਾ, ਸਾਹਿਬ, ਕੀ ਸੈਂਪਲ ਦੀ ਗੱਲ ਕਰ ਰਹੇ ਹੋ, ਮੇਰਾ ਦੁੱਧ ਬਿਲਕੁਲ ਸ਼ੁੱਧ ਹੈ, ਜੇ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ ਤਾਂ ਤੁਸੀਂ ਮੇਰੇ ਘਰ ਚੱਲ ਕੇ ਦੇਖ ਲਿਓ, ਮੈਂ ਖੁਦ ਆਪਣੇ ਘਰੇ ਮੱਝਾਂ ਬੰਨ੍ਹ ਰੱਖੀਆਂ। ਹੁਣ ਇਸ ਗੱਲ ਨੂੰ ਸੁਣਨ ਤੋਂ ਬਾਅਦ ਦਵੇਸ਼ ਥੋੜ੍ਹੀ ਦੇਰ ਤੱਕ ਸੋਚਦਾ ਹੈ ਤੇ ਸੋਚਣ ਤੋਂ ਬਾਅਦ ਕਹਿੰਦਾ ਹੈ, ਠੀਕ ਹੈ ਭਾਈ, ਜੇ ਤੇਰਾ ਦੁੱਧ ਸ਼ੁੱਧ ਹੈ ਤਾਂ ਇੱਦਾਂ ਕਰਨਾ, ਇਹਦੇ ਵਿੱਚੋਂ 3 ਲੀਟਰ ਦੁੱਧ ਰੋਜ਼ ਮੇਰੇ ਘਰ ਭੇਜ ਦੇਣਾ। ਜੇ ਤੈਨੂੰ ਸੈਂਪਲ ਨਹੀਂ ਭਰਵਾਉਣਾ ਹੈ ਆਪਣੇ ਦੁੱਧ ਦਾ ਤਾਂ ਮੈਥੋਂ ਇਸ ਦੁੱਧ ਦੇ ਪੈਸੇ ਨਾ ਮੰਗਣਾ। ਹੁਣ ਇਹ ਗੱਲ ਸੁਣ ਕੇ ਕਿਸ਼ਨ ਸਿੰਘ ਇੱਕਦਮ ਨਿਸ਼ਬਦ ਰਹਿ ਜਾਂਦਾ ਹੈ। ਕਹਿਣ ਲੱਗਦਾ, ਸਾਹਿਬ, 3 ਲੀਟਰ ਦੁੱਧ ਤਾਂ ਬਹੁਤ ਹੋ ਜਾਂਦਾ ਹੈ, ਮੇਰਾ ਘਾਟਾ ਹੋ ਜਾਵੇਗਾ। ਤਾਂ ਅੱਗੋਂ ਦਰੋਗਾ ਕਹਿਣ ਲੱਗਦਾ, ਘਾਟਾ ਚਾਹੀਦਾ ਹੈ ਜਾਂ ਤੈਨੂੰ ਆਪਣਾ ਧੰਦਾ ਬੰਦ ਕਰਵਾਉਣਾ ਹੈ, ਤੈਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਤਾਂ ਉਸ ਤੋਂ ਬਾਅਦ ਕਿਸ਼ਨ ਸਿੰਘ ਡਰ ਜਾਂਦਾ ਹੈ ਤੇ ਉਹਦੇ ਨਾਲ ਹਾਂ ਕਰ ਦਿੰਦਾ ਹੈ। ਉਸ ਤੋਂ ਬਾਅਦ ਉਹ ਦਰੋਗਾ ਦਾ ਘਰ ਪੁੱਜਦਾ ਹੈ। ਅਗਲੇ ਦਿਨ ਤੋਂ ਉਹਦੇ ਘਰ ਦੁੱਧ ਦੀ ਸਪਲਾਈ ਕਰਨ ਲੱਗਦਾ ਹੈ। ਕਿਸ਼ਨ ਸਿੰਘ ਦਾ ਧੰਦਾ ਕਾਫੀ ਛੋਟਾ ਸੀ। ਉਸ ਤੋਂ ਬਾਅਦ ਜਿਵੇਂ 3 ਲੀਟਰ ਦੁੱਧ ਇੱਥੇ ਮੁਫਤ ਵਿੱਚ ਜਾਣ ਲੱਗਦਾ ਹੈ, ਇੱਕ ਮਹੀਨੇ ਬਾਅਦ ਇਸ ਦਾ ਅਸਰ ਉਹਦੇ ਪਰਿਵਾਰ ਵਿੱਚ ਦਿਖਣ ਲੱਗਦਾ ਹੈ, ਕਿਉਂਕਿ 1 ਲੀਟਰ ਦੁੱਧ ਦੇ ਜਿੰਨੇ ਵੀ ਪੈਸੇ ਹੁੰਦੇ ਸੀ, ਉਹਨਾਂ ਸਾਰੇ ਪੈਸਿਆਂ ਦੀ ਵਜ੍ਹਾ ਨਾਲ ਇੱਥੇ ਹੁਣ ਜਿੰਨੇ ਵੀ ਪੈਸੇ ਉਹ ਕਮਾਉਂਦਾ ਸੀ, ਉਹ ਪੈਸੇ ਘੱਟ ਪੈਣ ਲੱਗਦੇ ਹਨ। ਇੱਥੇ ਜੋ ਕਿਸ਼ਨ ਸਿੰਘ ਹੁੰਦਾ ਹੈ, ਉਹ ਆਪਣੇ ਬੇਟੇ ਕੋਲ ਫੋਨ ਕਰਦਾ ਹੈ ਤੇ ਕਹਿੰਦਾ, ਬੇਟਾ, ਮੈਨੂੰ ਕੁਝ ਪੈਸਿਆਂ ਦੀ ਲੋੜ ਹੈ, ਤੈਨੂੰ ਮੇਰੇ ਕੋਲ ਪੈਸੇ ਭੇਜਣੇ ਪੈਣਗੇ। ਹੁਣ ਬੇਟਾ ਸੋਚਣ ਲੱਗਦਾ ਹੈ, ਸ਼ਾਇਦ ਕੋਈ ਹੋਰ ਕੰਮ ਕਰ ਰਹੇ ਹੋਣਗੇ, ਇਸ ਵਜ੍ਹਾ ਨਾਲ ਪੈਸਿਆਂ ਦੀ ਲੋੜ ਹੋਣੀ। ਉਹ ਜ਼ਿਆਦਾ ਇਸ ਗੱਲ ਤੇ ਗੌਰ ਨਹੀਂ ਕਰਦਾ, ਆਪਣੇ ਬਾਪੂ ਨੂੰ ਪੈਸੇ ਭੇਜ ਦਿੰਦਾ ਹੈ। ਇਸ ਤੋਂ ਬਾਅਦ 2-3 ਮਹੀਨੇ ਲੰਘ ਜਾਂਦੇ ਹਨ। 2-3 ਮਹੀਨੇ ਤੱਕ ਲਗਾਤਾਰ ਬਾਪੂ ਆਪਣੇ ਪੁੱਤ ਤੋਂ ਪੈਸੇ ਲੈਂਦਾ ਰਹਿੰਦਾ ਹੈ, ਘਰ ਦੇ ਖਰਚੇ ਚਲਾਉਣ ਲਈ, ਸਭ ਕੁਝ ਨੋਰਮਲ ਕਰਨ ਲਈ। ਹੁਣ 2-3 ਮਹੀਨੇ ਬਾਅਦ ਜੋ ਬੇਟਾ ਹੁੰਦਾ ਹੈ, ਉਸ ਨੂੰ 1 ਮਹੀਨੇ ਦੀ ਛੁੱਟੀ ਮਿਲਦੀ ਹੈ। ਛੁੱਟੀ ਲੈ ਕੇ ਉਹ ਆਪਣੇ ਘਰ ਆ ਜਾਂਦਾ ਹੈ, ਆਪਣੇ ਮਾਂ-ਬਾਪ ਕੋਲੇ। ਉੱਥੇ ਆ ਕੇ ਉਹਨਾਂ ਨਾਲ ਰਹਿਣ ਲੱਗਦਾ ਹੈ। ਸ਼ੁਰੂਆਤ 2-3 ਦਿਨ ਤਾਂ ਉਹ ਆਪਣੇ ਯਾਰ ਦੋਸਤਾਂ ਨੂੰ ਮਿਲਣ ਵਿੱਚ ਆਪਣਾ ਸਮਾਂ ਲਗਾ ਦਿੰਦਾ ਹੈ, ਪਰ ਜਿਵੇਂ 2-3 ਦਿਨ ਪੂਰੇ ਹੁੰਦੇ ਹਨ, ਉਸ ਤੋਂ ਬਾਅਦ ਉਹਦਾ ਬੇਟਾ ਉਹ ਹਿਸਾਬ ਕਿਤਾਬ ਨੂੰ ਦੇਖਣ ਲੱਗਦਾ ਹੈ, ਦੁੱਧ ਦੇ ਹਿਸਾਬ ਨੂੰ, ਕਿਉਂਕਿ ਉਹ ਕਾਫੀ ਵਾਰ ਇਸ ਗੱਲ ਨੂੰ ਸੋਚ ਰਿਹਾ ਸੀ, ਪਰ ਬਾਪੂ ਨੂੰ ਕਹਿਣ ਦੀ ਉਸਦੀ ਹਿੰਮਤ ਨਹੀਂ ਹੋਈ ਸੀ। ਇੱਥੇ ਆ ਕੇ ਉਹ ਦੁੱਧ ਦੇ ਹਿਸਾਬ ਕਿਤਾਬ ਨੂੰ ਦੇਖਣ ਲੱਗਦਾ ਹੈ। ਜਦੋਂ ਦੁੱਧ ਦਾ ਹਿਸਾਬ ਕਿਤਾਬ ਦੇਖਦਾ ਹੈ ਤਾਂ ਇੱਥੇ ਉਲਟਾ ਘਾਟਾ ਹੋ ਰਿਹਾ ਸੀ। ਇਸ ਘਾਟੇ ਨੂੰ ਦੇਖ ਕੇ ਉਹ ਆਪਣੇ ਬਾਪੂ ਤੋਂ ਪੁੱਛਣ ਲੱਗਦਾ ਹੈ, ਬਾਪੂ ਜੀ, ਦੁੱਧ ਦੇ ਕੰਮ ਵਿੱਚ ਜਦੋਂ ਕੁਝ ਬਚ ਹੀ ਨਹੀਂ ਰਿਹਾ ਤਾਂ ਤੁਸੀਂ ਕੰਮ ਕਰ ਹੀ ਕਿਉਂ ਰਹੇ ਹੋ? ਇਹ ਕੰਮ ਨੂੰ ਛੱਡ ਦਿਓ, ਮੈਂ ਕਈ ਵਾਰ ਤੁਹਾਨੂੰ ਕਿਹਾ। ਪਰ ਉਦੋਂ ਹੀ ਬਾਪੂ ਕਹਿਣ ਲੱਗਦਾ ਹੈ, ਨਹੀਂ ਪੁੱਤ, ਘਾਟਾ ਨਹੀਂ ਹੋ ਰਿਹਾ। ਤਾਂ ਵਰਿੰਦਰ ਪੁੱਛਣ ਲੱਗਦਾ ਹੈ, ਘਾਟਾ ਕਿਵੇਂ ਨਹੀਂ ਹੋ ਰਿਹਾ? ਮੈਂ ਆ ਕੇ ਹਿਸਾਬ ਕਿਤਾਬ ਦੇਖਿਆ, ਇਸ ਹਿਸਾਬ ਕਿਤਾਬ ਦੇ ਅਨੁਸਾਰ ਜਿੰਨੇ ਪੈਸੇ ਤੁਸੀਂ ਪਸ਼ੂਆਂ 'ਤੇ ਲਾਉਂਦੇ ਹੋ, ਉਨੇ ਪੈਸੇ ਦੁੱਧ ਤੋਂ ਨਿਕਲ ਨਹੀਂ ਰਹੇ, ਤਾਂ ਕੀ ਫਾਇਦਾ ਹੋਇਆ ਐਦਾਂ ਦਾ ਕੰਮ ਕਰਨ ਦਾ? ਇਸ ਗੱਲ ਨੂੰ ਸੁਣ ਕੇ ਬਾਪੂ ਇੱਕਦਮ ਚੁੱਪ ਹੋ ਜਾਂਦਾ ਹੈ, ਆਪਣਾ ਸਿਰ ਹੇਠਾਂ ਵੱਲ ਕਰ ਲੈਂਦਾ ਹੈ। ਜਦੋਂ ਬੇਟਾ ਦੇਖਦਾ ਹੈ ਉਹਦੇ ਬਾਪੂ ਦਾ ਸਿਰ ਹੇਠਾਂ ਵੱਲ ਹੈ ਤਾਂ ਪੁੱਛਣ ਲੱਗਦਾ, ਬਾਪੂ ਜੀ, ਕੀ ਹੋਇਆ ਹੈ? ਕੀ ਕੋਈ ਗੱਲ ਹੈ? ਜੇ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਕਿਉਂਕਿ ਪਿਛਲੇ 3-4 ਮਹੀਨਿਆਂ ਤੋਂ ਮੈਂ ਤੁਹਾਨੂੰ ਵੇਖ ਰਿਹਾ, ਤੁਸੀਂ ਮੇਰੇ ਤੋਂ ਪੈਸੇ ਮੰਗਵਾਉਂਦੇ ਹੋ। ਹੁਣ ਜਦੋਂ ਮੈਂ ਤੁਹਾਨੂੰ ਕਹਿ ਰਿਹਾ ਦੁੱਧ ਦੇ ਧੰਦੇ ਵਿੱਚ ਘਾਟਾ ਹੋ ਰਿਹਾ ਤਾਂ ਤੁਸੀਂ ਨਾ ਕਰ ਰਹੇ ਹੋ। ਕੀ ਗੱਲ ਹੈ, ਤੁਸੀਂ ਮੈਨੂੰ ਦੱਸ ਦਿਓ। ਪਰ ਬਾਪੂ ਆਪਣੇ ਪੁੱਤ ਨੂੰ ਇਹ ਗੱਲ ਦੱਸਣਾ ਨਹੀਂ ਚਾਹੁੰਦਾ ਸੀ। ਉਹ ਨਹੀਂ ਚਾਹੁੰਦਾ ਸੀ ਉਸ ਦਾ ਪੁੱਤ ਵੀ ਕਿਸੇ ਲਫੜੇ 'ਚ ਪਵੇ, ਉਹ ਉਸ ਤੋਂ ਲੁਕਾਉਣਾ ਚਾਹੁੰਦਾ ਸੀ। ਪਰ ਪੁੱਤ ਬਾਹਲੀ ਜਿੱਦ ਕਰਨ ਲੱਗ ਜਾਂਦਾ ਹੈ। ਪਰ ਪੁੱਤ ਬਾਹਲੀ ਜਿੱਦ ਕਰਨ ਲੱਗ ਜਾਂਦਾ ਹੈ ਤਾਂ ਬਾਪੂ ਪਹਿਲਾਂ ਤਾਂ ਗੱਲ ਨੂੰ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਪੁੱਤ ਸਮਝ ਚੁੱਕਿਆ ਸੀ ਕੋਈ ਨਾ ਕੋਈ ਗੱਲ ਤਾਂ ਹੈ ਜੋ ਬਾਪੂ ਨੂੰ ਪਰੇਸ਼ਾਨ ਕਰ ਰਹੀ ਹੈ। ਉਸ ਤੋਂ ਬਾਅਦ ਉਹ ਉਸ ਤੋਂ ਪੁੱਛਣ ਲੱਗਦਾ ਹੈ। ਉਸ ਤੋਂ ਬਾਅਦ ਉਹ ਆਪਣੇ ਬਾਪੂ ਨੂੰ ਹੋਰ ਜ਼ੋਰ ਦੇ ਕੇ ਪੁੱਛਣ ਲੱਗਦਾ ਹੈ, ਪਰ ਬਾਪੂ ਦੱਸਣ ਨੂੰ ਤਿਆਰ ਨਹੀਂ ਸੀ। ਆਖਰ ਵਿੱਚ ਥੱਕ ਹਾਰ ਕੇ ਪੁੱਤ ਬਾਪੂ ਨੂੰ ਆਪਣੀ ਸਹੁੰ ਦੇ ਕੇ ਕਹਿੰਦਾ ਹੈ ਕਿ ਮੈਨੂੰ ਸੱਚ ਸੱਚ ਦੱਸੋ, ਜੋ ਵੀ ਗੱਲ ਹੈ, ਮੇਰੇ ਤੋਂ ਕੋਈ ਗੱਲ ਨਹੀਂ ਲੁਕਾਉਣੀ। ਤਾਂ ਇਸ ਤੋਂ ਬਾਅਦ ਜੋ ਬਾਪੂ ਹੁੰਦਾ ਹੈ, ਉਹਨਾਂ ਦਾ ਉਹ ਇਕੱਲਾ ਕੇਰਾ ਮੁੰਡਾ ਸੀ, ਉਹ ਆਪਣੇ ਪੁੱਤ ਦੀ ਸਹੁੰ ਝੂਠੀ ਨਹੀਂ ਚੱਕ ਸਕਦਾ ਸੀ। ਉਹ ਉਸ ਨੂੰ ਦੱਸਣ ਲੱਗਦਾ ਹੈ, ਕਹਿੰਦਾ, ਪੁੱਤ, ਵੈਸੇ ਤਾਂ ਸਭ ਕੁਝ ਠੀਕ ਹੈ, ਪਰ ਇੱਕ ਨਵਾਂ ਗ੍ਰਾਹਕ ਹੈ ਜੋ ਕਿ ਇੱਕ ਦਰੋਗਾ ਹੈ। ਉਸਨੇ ਕਈ ਵਾਰ ਮੈਨੂੰ ਧਮਕੀ ਦਿੱਤੀ ਹੈ ਕਿ ਹੈ ਮੈਥੋਂ ਇੱਕ ਵੀ ਪੈਸੇ ਨਾ ਮੰਗਣਾ। ਜਦੋਂ ਮੈਂ ਉਹਦੇ ਬਾਰੇ ਪਤਾ ਕੀਤਾ ਤਾਂ ਮੈਨੂੰ ਪਤਾ ਲੱਗਿਆ ਉਹ ਬਹੁਤ ਹੀ ਜ਼ਿਆਦਾ ਭ੍ਰਸ਼ਟ ਹੈ ਤੇ ਸਾਰਿਆਂ ਨਾਲ ਇਦਾਂ ਹੀ ਕਰਦਾ ਹੈ, ਚਾਹੇ ਪਰਚੂਨ ਦਾ ਸਮਾਨ ਹੋਵੇ ਜਾਂ ਫਿਰ ਕਿਸੇ ਰੇਹੜੀ ਵਾਲੇ ਤੋਂ ਫਲ ਵਗੈਰਾ ਖਰੀਦਣੇ ਹੋਣ ਜਾਂ ਸਬਜ਼ੀ ਵਗੈਰਾ ਖਰੀਦਣੀ ਹੋਵੇ, ਉਹ ਕਿਸੇ ਨੂੰ ਵੀ ਪੈਸੇ ਨਹੀਂ ਦਿੰਦਾ। ਪੂਰੀ ਤਰ੍ਹਾਂ ਭ੍ਰਸ਼ਟ ਹੈ, ਪੂਰੀ ਤਰ੍ਹਾਂ ਬੇਈਮਾਨੀ ਦੇ ਪੈਸੇ ਖਾਂਦਾ ਹੈ। ਪੂਰੇ ਮਾਰਕੀਟ 'ਚ ਉਸਦੇ ਆਉਣ ਤੋਂ ਦੁਖੀ ਹੈ, ਪਰ ਉਹ ਕਰੇ ਵੀ ਤਾਂ ਕੀ ਕਰੇ, ਕਿਉਂਕਿ ਹਰ ਕੋਈ ਬੰਦਾ ਕੋਈ ਨਾ ਕੋਈ ਛੋਟੀ ਮੋਟੀ ਗਲਤੀ ਤਾਂ ਕਰਦਾ ਹੀ ਹੈ। ਇੱਥੇ ਇੱਕ ਕਾਨੂੰਨ ਦਾ ਰੱਖਿਅਕ ਹੈ। ਹੁਣ ਇਸ ਗੱਲ ਨੂੰ ਸੁਣ ਕੇ ਜੋ ਉਸਦਾ ਪੁੱਤ ਵਰਿੰਦਰ ਹੁੰਦਾ ਹੈ, ਉਹ ਇੱਕਦਮ ਪੂਰੀ ਤਰ੍ਹਾਂ ਹੈਰਾਨ ਹੋ ਜਾਂਦਾ ਹੈ। ਆਪਣੇ ਬਾਪੂ ਨੂੰ ਕਹਿਣ ਲੱਗਦਾ, ਬਾਪੂ ਜੀ, ਜੇ ਇਦਾਂ ਦੀ ਕੋਈ ਗੱਲ ਸੀ ਤੁਹਾਨੂੰ ਮੈਨੂੰ ਦੱਸਣਾ ਚਾਹੀਦਾ ਸੀ। ਮੈਂ ਤੁਹਾਡਾ ਪੁੱਤ ਹਾਂ, ਤੁਸੀਂ ਇੰਨੀਆਂ ਪਰੇਸ਼ਾਨੀਆਂ ਝੱਲਦੇ ਰਹੇ, ਸਭ ਕੁਝ ਚੁੱਪਚਾਪ ਸਹਿਣ ਕਰਦੇ ਰਹੇ। ਤਾਂ ਬਾਪੂ ਕਹਿੰਦਾ ਹੈ, ਬੇਟਾ, ਤੂੰ ਕੀ ਕਰ ਲੈਂਦਾ ਇਹਦੇ ਵਿੱਚ? ਤੂੰ ਤਾਂ ਫੌਜ ਵਿੱਚ ਹੈ ਤੇ ਤੂੰ ਜ਼ਿਆਦਾਤਰ ਬਾਹਰ ਹੀ ਰਹਿਣਾ, ਤਾਂ ਇੱਥੇ ਤੂੰ ਕੀ ਕਰ ਸਕਦਾ ਸੀ? ਤਾਂ ਪੁੱਤ ਕਹਿਣ ਲੱਗਦਾ ਹੈ, ਕਿਉਂ ਬਾਪੂ ਜੀ, ਮੈਂ ਕੁਝ ਕਿਉਂ ਨਹੀਂ ਕਰ ਸਕਦਾ? ਭਾਵੇਂ ਮੈਂ ਫੌਜ ਵਿੱਚ ਰਹਿਣਾ, ਪਰ ਤੁਸੀਂ ਮੇਰੇ ਮਾਂ ਪਿਓ ਹੋ, ਤੁਹਾਡੇ ਲਈ ਮੈਂ ਬਹੁਤ ਕੁਝ ਕਰ ਸਕਦਾ। ਇਸ ਤੋਂ ਬਾਅਦ ਬਾਪੂ ਥੋੜ੍ਹੀ ਦੇਰ ਤੱਕ ਚੁੱਪ ਰਹਿ ਜਾਂਦਾ ਹੈ। ਇੱਥੇ ਜੋ ਵਰਿੰਦਰ ਹੁੰਦਾ ਹੈ, ਉਹ ਆਪਦੇ ਬਾਪੂ ਨੂੰ ਕਹਿੰਦਾ ਹੈ, ਠੀਕ ਹੈ ਬਾਪੂ ਜੀ, ਜੇ ਇੱਦਾਂ ਦੀ ਗੱਲ ਹੈ ਤਾਂ ਕੱਲ੍ਹ ਮੈਂ ਚੱਲਾਂਗਾ ਤੁਹਾਡੇ ਨਾਲ।
ਦੁੱਧ ਦੇਣ ਲਈ। ਤੁਸੀਂ ਜਾ ਕੇ ਉਸ ਤੋਂ ਪੈਸੇ ਮੰਗਣਾ ਤੇ ਮੈਂ ਵੀ ਵੇਖਾਂ ਉਹ ਤੁਹਾਨੂੰ ਪੈਸੇ ਕਿਵੇਂ ਨਹੀਂ ਦਿੰਦਾ। ਇਹ ਸੁਣ ਕੇ ਬਾਪੂ ਇੱਕੋਦਮ ਡਰ ਜਾਂਦਾ ਹੈ ਤੇ ਉਹ ਆਪਦੇ ਪੁੱਤ ਨੂੰ ਮਨਾ ਕਰਨ ਲੱਗ ਜਾਂਦਾ ਤੇ ਕਹਿਣ ਲੱਗ ਜਾਂਦਾ, ਨਹੀਂ ਪੁੱਤ, ਮੈਂ ਐਦਾਂ ਨਹੀਂ ਕਰਾਂਗਾ, ਮੈਂ ਤੈਨੂੰ ਕਿਸੇ ਝਮੇਲੇ ਵਿੱਚ ਨਹੀਂ ਪਾਉਣਾ ਚਾਹੁੰਦਾ। ਤੂੰ ਵਧੀਆ ਫੌਜੀ ਹੈ ਤੇ ਤੂੰ ਆਪਣੇ ਦੇਸ਼ ਦੀ ਰੱਖਿਆ ਕਰਦਾ ਹੈ, ਤੂੰ ਇਹਨਾਂ ਮਾਮਲਿਆਂ ਤੋਂ ਦੂਰ ਹੀ ਰਹਿ, ਮੈਂ ਆਪ ਹੀ ਇਹ ਮਾਮਲਾ ਸੁਲਝਾ ਲਵਾਂਗਾ। ਪਰ ਅੱਗੋਂ ਵਰਿੰਦਰ ਨਹੀਂ ਮੰਨਦਾ। ਉਹ ਕਹਿੰਦਾ, ਬਾਪੂ, ਹੁਣ ਮੈਂ ਇਸ ਮੈਟਰ 'ਚ ਆ ਕੇ ਹੀ ਰਹਾਂਗਾ, ਮੈਂ ਵੀ ਵੇਖਾਂ ਕਿ ਤੁਹਾਨੂੰ ਕੌਣ ਤੰਗ ਕਰਦਾ ਹੈ। ਪੁੱਤ ਦੇ ਹੁੰਦੇ ਬਾਪੂ ਨੂੰ ਕੋਈ ਤੰਗ ਕਰੇ, ਇਹ ਮੇਰੇ ਤੋਂ ਕੋਈ ਬਰਦਾਸ਼ਤ ਨਹੀਂ ਹੁੰਦਾ। ਵਰਿੰਦਰ ਜਦੋਂ ਬਹੁਤ ਜ਼ਿਆਦਾ ਫੋਰਸ ਕਰਦਾ ਹੈ ਤਾਂ ਬਾਪੂ ਵੀ ਇਸ ਗੱਲ ਲਈ ਹਾਂ ਭਰ ਲੈਂਦਾ ਹੈ। ਬਾਪੂ ਨੂੰ ਇਸ ਗੱਲ ਨਾਲ ਬੜੀ ਦਿੱਕਤ ਸੀ ਕਿ ਨਾ ਜਾਣੇ ਪੁਲਿਸ ਵਾਲਾ ਉਹਦੇ ਬੇਟੇ ਤੇ ਕਿਸ ਤਰ੍ਹਾਂ ਦਾ ਕੇਸ ਲਾ ਦੇਵੇ, ਕੋਈ ਉਲਟਾ ਸਿੱਧਾ ਕੇਸ ਲਾ ਦਿੱਤਾ ਤਾਂ ਬਹੁਤ ਗੜਬੜ ਹੋ ਜਾਵੇਗੀ। ਇਹ ਗੱਲ ਸੋਚ ਕੇ ਜੋ ਬਾਪੂ ਹੁੰਦਾ ਹੈ ਉਹ ਚੁੱਪਚਾਪ ਰਹਿ ਜਾਂਦਾ ਹੈ। ਜਿਵੇਂ ਹੀ ਦੂਜੇ ਦਿਨ ਸਵੇਰ ਹੁੰਦੀ ਹੈ, ਦੂਜੇ ਦਿਨ ਸਵੇਰੇ ਸਵੇਰੇ ਜੋ ਬੇਟਾ ਹੁੰਦਾ ਹੈ ਆਪਣੀ ਬਾਈਕ ਨੂੰ ਤਿਆਰ ਕਰਦਾ ਹੈ ਜੋ ਉਸਨੇ ਆਪਣੇ ਲਈ ਲੈ ਕੇ ਰੱਖੀ ਸੀ। ਉਹਦੇ ਬਾਪੂ ਨੂੰ ਬਾਈਕ ਤਾਂ ਚਲਾਉਣੀ ਨਹੀਂ ਆਉਂਦੀ ਸੀ, ਤਾਂ ਉਹ ਕਹਿੰਦਾ, ਠੀਕ ਹੈ ਬਾਪੂ ਜੀ, ਤੁਸੀਂ ਮੇਰੇ ਨਾਲ ਬੈਠੋ, ਅੱਜ ਦੁੱਧ ਮੈਂ ਤੁਹਾਡੇ ਤੋਂ ਵੰਡਵਾਵਾਂਗਾ। ਐਦਾਂ ਕਹਿ ਕੇ ਜੋ ਬੇਟਾ ਹੁੰਦਾ ਹੈ ਉਹ ਆਪਣੇ ਬਾਪੂ ਨੂੰ ਆਪਣੇ ਨਾਲ ਬਿਠਾਉਂਦਾ ਹੈ ਤੇ ਬਾਪੂ ਉਹਨਾਂ ਡੱਬਿਆਂ ਨੂੰ ਬਾਈਕ ਤੇ ਲਾ ਦਿੰਦਾ ਹੈ। ਉਸ ਤੋਂ ਬਾਅਦ ਬਾਈਕ ਨੂੰ ਲੈ ਕੇ ਘਰ ਘਰ ਜਾ ਕੇ ਸਾਰਿਆਂ ਦਾ ਦੁੱਧ ਵੰਡਦੇ ਹੈ। ਲਾਸਟ ਵਿੱਚ ਰਹਿ ਗਿਆ ਸੀ ਉਹ ਦਰੋਗਾ ਜਿਹਦਾ ਨਾਂ ਸੀ ਦਵੇਸ਼ ਕੁਮਾਰ। ਇੱਥੇ ਦੋਵੇਂ ਪਿਓ ਪੁੱਤ ਉਸਦੇ ਘਰ ਚਲੇ ਜਾਂਦੇ ਹਨ। ਜਿਵੇਂ ਇੱਥੇ ਜੋ ਬਾਪੂ ਹੁੰਦਾ ਹੈ ਉਹ ਦਰਵਾਜ਼ਾ ਖੜਕਾਉਂਦਾ ਹੈ ਤਾਂ ਦਵੇਸ਼ ਦੀ ਘਰ ਵਾਲੀ ਆਉਂਦੀ ਹੈ। ਤਾਂ ਵਰਿੰਦਰ ਕਹਿਣ ਲੱਗਦਾ ਹੈ, ਮੈਡਮ, ਸਰ ਨੂੰ ਭੇਜੋ, ਸਰ ਤੋਂ ਅੱਜ ਕੁਝ ਜ਼ਰੂਰੀ ਕੰਮ ਹੈ, ਉਹਨਾਂ ਤੋਂ ਪੈਸੇ ਲੈਣੇ ਹੈ। ਇਸ ਗੱਲ ਨੂੰ ਸੁਣ ਕੇ ਜੋ ਦਵੇਸ਼ ਦੀ ਘਰ ਵਾਲੀ ਹੁੰਦੀ ਹੈ ਉਹ ਦੁੱਧ ਨੂੰ ਛੱਡ ਕੇ ਸਿੱਧਾ ਅੰਦਰ ਜਾਂਦੀ ਹੈ। ਆਪਣੇ ਪਤੀ ਨੂੰ ਕਹਿਣ ਲੱਗਦੀ ਹੈ ਕਿ ਦੁੱਧ ਵਾਲਾ ਤੁਹਾਨੂੰ ਬੁਲਾ ਰਿਹਾ ਹੈ, ਤੁਹਾਨੂੰ ਉਹਨਾਂ ਨੂੰ ਪੈਸੇ ਦੇਣੇ ਹੋਣਗੇ। ਜਿਵੇਂ ਉਹ ਦਰੋਗਾ ਇਹ ਗੱਲ ਸੁਣਦਾ ਹੈ, ਇੱਥੇ ਉਸ ਨੂੰ ਬੁਲਾਇਆ ਜਾ ਰਿਹਾ ਹੈ ਤੇ ਉਸ ਤੋਂ ਪੈਸੇ ਮੰਗਣ ਲਈ ਆਇਆ ਹੈ, ਤਾਂ ਇੱਕਦਮ ਅੰਦਰੋਂ ਕਾਫੀ ਜ਼ਿਆਦਾ ਗੁੱਸੇ ਵਿੱਚ ਬਾਹਰ ਨਿਕਲਦਾ ਹੈ ਤੇ ਕਹਿਣ ਲੱਗਦਾ ਹੈ, ਕਿਉਂ ਵੇ ਦੁੱਧ ਵਾਲਿਆ, ਤੈਨੂੰ ਦੱਸਿਆ ਨਹੀਂ ਸੀ? ਲੱਗਦਾ ਤੇਰਾ ਕੰਮ ਬੰਦ ਕਰਵਾਉਣਾ ਹੀ ਪਵੇਗਾ, ਤੈਨੂੰ ਕਿਸੇ ਨਾ ਕਿਸੇ ਤਰ੍ਹਾਂ ਜੇਲ੍ਹ ਦੇ ਅੰਦਰ ਪਾਉਣਾ ਹੀ ਪਵੇਗਾ, ਉਸ ਤੋਂ ਬਾਅਦ ਹੀ ਤੇਰੀ ਅਕਲ ਟਿਕਾਣੇ ਆਵੇਗੀ। ਇਸ ਗੱਲ ਨੂੰ ਸੁਣ ਕੇ ਜੋ ਦੁੱਧ ਵਾਲਾ ਹੁੰਦਾ ਹੈ ਕਿਸ਼ਨ ਸਿੰਘ, ਉਸ ਨੂੰ ਉਸਦੇ ਬੇਟੇ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਤੁਹਾਨੂੰ ਤੁਹਾਡੇ ਪੈਸੇ ਮੰਗਣੇ ਹਨ, ਉਸ ਤੋਂ ਬਾਅਦ ਮੈਂ ਆਪਣੇ ਆਪ ਦੇਖ ਲਵਾਂਗਾ ਜੋ ਕੁਝ ਵੀ ਹੋਵੇਗਾ। ਕਿਸ਼ਨ ਸਿੰਘ ਹਿੰਮਤ ਕਰਕੇ ਉਸ ਪੁਲਿਸ ਵਾਲੇ ਨੂੰ ਕਹਿਣ ਲੱਗਦਾ ਹੈ, ਦੇਖੋ ਸਾਹਿਬ, ਕਾਫੀ ਜ਼ਿਆਦਾ ਘਾਟਾ ਹੋ ਰਿਹਾ ਹੈ, ਸਾਨੂੰ ਪੈਸੇ ਚਾਹੀਦੇ ਨੇ, ਕਿਉਂਕਿ ਇਹਨਾਂ ਪੈਸਿਆਂ ਦੀ ਜੇ ਤੁਸੀਂ ਨਾ ਦਿਓਗੇ ਤਾਂ ਮੈਨੂੰ ਦੁੱਧ ਦਾ ਕੰਮ ਬੰਦ ਕਰਨਾ ਪਵੇਗਾ। ਮੈਂ ਨਹੀਂ ਚਾਹੁੰਦਾ ਮੈਂ ਆਪਣੇ ਦੁੱਧ ਦਾ ਕੰਮ ਬੰਦ ਕਰ ਦਿਆਂ। ਇਸ ਗੱਲ ਨੂੰ ਸੁਣ ਕੇ ਦਰੋਗਾ ਹੋਰ ਵੀ ਜ਼ਿਆਦਾ ਗਰਮ ਹੋ ਜਾਂਦਾ ਹੈ, ਇੱਕਦਮ ਕਿਸ਼ਨ ਸਿੰਘ ਦਾ ਕਾਲਰ ਫੜ ਲੈਂਦਾ ਹੈ। ਹੁਣ ਜਿਵੇਂ ਹੀ ਕਿਸ਼ਨ ਸਿੰਘ ਦਾ ਕਾਲਰ ਦਰੋਗਾ ਨੇ ਫੜਿਆ ਸੀ, ਉਸ ਨੂੰ ਧਮਕਾਉਣ ਲੱਗ ਰਿਹਾ ਸੀ, ਤਾਂ ਇੱਕਦਮ ਇੱਥੇ ਜੋ ਪੁੱਤ ਵਰਿੰਦਰ ਹੁੰਦਾ ਹੈ ਉਹ ਵੈਸੇ ਹੀ ਫੌਜ ਵਿੱਚ ਕਮਾਂਡੋ ਹੈ, ਤਾਂ ਉਸ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਉਹ ਇੱਕ ਜ਼ੋਰਦਾਰ ਚਪੇੜ ਉਸ ਦਰੋਗਾ ਨੂੰ ਮਾਰ ਦਿੰਦਾ ਹੈ। ਹੁਣ ਜਿਵੇਂ ਵਰਿੰਦਰ ਨੇ ਦਰੋਗਾ ਨੂੰ ਥੱਪੜ ਮਾਰਿਆ ਸੀ, ਉਸ ਤੋਂ ਬਾਅਦ ਜੋ ਦਰੋਗਾ ਹੁੰਦਾ ਹੈ ਉਹ ਹੋਰ ਵੀ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ।
ਇੱਥੇ ਵਰਿੰਦਰ ਵੱਲ ਹੱਥ ਚੁੱਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਵਰਿੰਦਰ ਕਮਾਂਡੋ ਦੀ ਟ੍ਰੇਨਿੰਗ ਲੈ ਚੁੱਕਿਆ ਸੀ, ਉਹ ਉਸ ਨੂੰ ਧੂਲ ਚਟਾ ਦਿੰਦਾ ਹੈ। ਹੁਣ ਜਿਵੇਂ ਇੱਥੇ ਇਸ ਦਰੋਗਾ ਨੂੰ ਕੁੱਟਿਆ ਗਿਆ ਸੀ ਤਾਂ ਆਂਢ ਗੁਆਂਢ ਵਾਲੇ ਲੋਕ ਬਾਹਰ ਆ ਕੇ ਦੇਖਣ ਲੱਗਦੇ ਹਨ, ਕਿਉਂਕਿ ਉਹ ਲੋਕ ਵੀ ਇਸ ਤੋਂ ਕਾਫੀ ਜ਼ਿਆਦਾ ਦੁਖੀ ਸੀ। ਇਸ ਦੇ ਕਾਫੀ ਸਾਰੇ ਕਿੱਸੇ ਉਹਨਾਂ ਲੋਕਾਂ ਨੇ ਸੁਣ ਰੱਖੇ ਸੀ, ਤਾਂ ਇੱਥੇ ਉਹ ਲੋਕ ਤਮਾਸ਼ਾ ਦੇਖਣ ਲਈ ਆ ਜਾਂਦੇ ਹਨ। ਇਹ ਗੱਲ ਉਸ ਦਰੋਗਾ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹ ਸਿੱਧਾ ਅੰਦਰ ਜਾ ਕੇ ਪੁਲਿਸ ਨੂੰ ਫੋਨ ਮਿਲਾ ਦਿੰਦਾ ਹੈ ਤੇ ਕਹਿੰਦਾ ਹੈ, 2 ਮਿੰਟ ਰੁਕੋ, ਤੁਹਾਨੂੰ ਹੁਣੇ ਦੱਸਦਾ ਮੈਂ ਕਿਸ ਤਰ੍ਹਾਂ ਦਾ ਪੁਲਿਸ ਵਾਲਾ ਹਾਂ ਤੇ ਤੁਹਾਨੂੰ ਪੁਲਿਸ ਵਾਲੇ ਤੇ ਹੱਥ ਚੁੱਕਣ ਦੀ ਕੀ ਸਜ਼ਾ ਮਿਲ ਸਕਦੀ ਹੈ। ਇਸ ਤੋਂ ਬਾਅਦ ਜੋ ਵਿਰੇਂਦਰ ਹੁੰਦਾ, ਉਹ ਉੱਥੇ ਹੀ ਖੜਾ ਰਹਿੰਦਾ ਤੇ ਕਹਿੰਦਾ ਹੈ, ਹਾਂ ਹਾਂ, ਆਉਣ ਦਿਓ, ਕੋਈ ਵੀ ਗੱਲ ਨਹੀਂ ਹੈ, ਮੈਂ ਤਿਆਰ ਹਾਂ। ਥੋੜੀ ਦੇਰ ਵਿੱਚ ਉੱਥੇ ਪੁਲਿਸ ਦੀ ਇੱਕ ਗੱਡੀ ਆਉਂਦੀ ਹੈ, ਉਹਦੇ ਵਿੱਚ ਕਈ ਸਾਰੇ ਪੁਲਿਸ ਵਾਲੇ ਸੀ। ਇੱਥੇ ਦਿਵੇਸ਼ ਸੀ, ਜਿਵੇਂ ਪੁਲਿਸ ਵਾਲਿਆਂ ਨੂੰ ਦੇਖਦਾ ਹੈ ਤਾਂ ਇੱਕਦਮ ਉਹਨਾਂ ਨੂੰ ਕਹਿਣ ਲੱਗਦਾ ਹੈ, ਆਓ ਬਾਈ, ਇਹਨਾਂ ਨੂੰ ਫੜ ਕੇ ਥਾਣੇ ਲੈ ਜਾਓ, ਇਹਨਾਂ ਦੀ ਚੰਗੀ ਤਰ੍ਹਾਂ ਖਾਤਰਦਾਰੀ ਕਰਨੀ ਹੈ। ਪਰ ਜਿਵੇਂ ਪੁਲਿਸ ਵਾਲੇ ਉਹਨਾਂ ਕੋਲ ਆਉਂਦੇ ਹਨ, ਉਹਨਾਂ ਵੱਲ ਵਧਣ ਲੱਗਦੇ ਨੇ, ਉਦੋਂ ਹੀ ਜੋ ਕਿਸ਼ਨ ਸਿੰਘ ਦਾ ਬੇਟਾ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਆਰਮੀ ਦੇ ਕਾਰਡ ਨੂੰ ਉਹਨਾਂ ਲੋਕਾਂ ਦੇ ਸਾਹਮਣੇ ਕਰ ਦਿੰਦਾ ਹੈ। ਉਹਨਾਂ ਲੋਕਾਂ ਨੂੰ ਆਪਣਾ ਪਰਿਚੈ ਦਿੰਦਾ ਹੈ, ਕਹਿੰਦਾ ਹੈ, ਮੇਰਾ ਨਾਮ ਫਲਾਣਾ ਹੈ ਤੇ ਇਸ ਨੇ ਜਿਸ ਨੇ ਤੁਹਾਨੂੰ ਇੱਥੇ ਬੁਲਾਇਆ ਹੈ, ਉਸਨੇ ਸਾਡੇ ਨਾਲ ਬਹੁਤ ਹੀ ਗਲਤ ਕੀਤਾ ਹੈ। ਦੁੱਧ ਪੀਤਾ ਹੈ ਪਰ ਦੁੱਧ ਦੇ ਪੈਸੇ ਨਹੀਂ ਦਿੱਤੇ। ਜਦੋਂ ਵੀ ਬਾਪੂ ਇਸ ਤੋਂ ਪੈਸੇ ਮੰਗਦਾ ਹੈ ਤਾਂ ਇਹ ਝੂਠੇ ਕੇਸ ਵਿੱਚ ਫਸਾਉਣ ਦੀ ਧਮਕੀ ਦਿੰਦਾ ਹੈ। ਇਸ ਗੱਲ ਨੂੰ ਸੁਣ ਕੇ ਜੋ ਪੁਲਿਸ ਵਾਲੇ ਉੱਥੇ ਆਏ ਸੀ, ਉਹ ਰੁਕ ਜਾਂਦੇ ਹਨ, ਪਰ ਫਿਰ ਕਹਿਣ ਲੱਗਦੇ ਹਨ, ਠੀਕ ਹੈ, ਉਹ ਗੱਲ ਤਾਂ ਠੀਕ ਹੈ ਤੁਹਾਡੀ, ਪਰ ਇਸ ਦੀ ਤੁਸੀਂ ਸ਼ਿਕਾਇਤ ਕਰ ਸਕਦੇ ਸੀ, ਇਸ ਤੇ ਹੱਥ ਚੁੱਕਣ ਦੀ ਕੀ ਲੋੜ ਸੀ? ਪਰ ਉਦੋਂ ਹੀ ਵਰਿੰਦਰ ਹੁੰਦਾ ਹੈ, ਉਹ ਕਹਿਣ ਲੱਗਦਾ ਹੈ, ਬਿਲਕੁਲ ਵੀ ਹੱਥ ਨਹੀਂ ਚੁੱਕਦਾ, ਮੈਂ ਤਾਂ ਕੇਵਲ ਪਿਆਰ ਨਾਲ ਆਪਣੇ ਪੈਸੇ ਮੰਗਣ ਲਈ ਆਇਆ ਸੀ, ਪਰ ਇਸ ਨੇ ਮੇਰੇ ਬਾਪੂ ਦਾ ਕਾਲਰ ਫੜ ਲਿਆ, ਉਸ ਤੇ ਇਹ ਹੱਥ ਚੁੱਕਣ ਵਾਲਾ ਸੀ, ਤਾਂ ਉਸ ਤੋਂ ਬਾਅਦ ਹੀ ਮੈਂ ਇਸ ਤੇ ਹੱਥ ਚੁੱਕਿਆ, ਨਹੀਂ ਤਾਂ ਮੈਂ ਬਿਲਕੁਲ ਵੀ ਇਸ ਤੇ ਹੱਥ ਨਹੀਂ ਚੁੱਕਣਾ ਸੀ, ਕਿਉਂਕਿ ਮੈਨੂੰ ਵੀ ਪਤਾ ਹੈ ਬੰਦੇ ਦਾ ਮਾਨ ਸਨਮਾਨ ਕੀ ਹੁੰਦਾ ਹੈ। ਪਰ ਇੱਥੇ ਜੋ ਦਵੇਸ਼ ਹੁੰਦਾ ਹੈ, ਇੱਕਦਮ ਉਸ ਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਹਿੰਦਾ ਨਹੀਂ ਨਹੀਂ, ਇਹ ਝੂਠ ਬੋਲ ਰਿਹਾ ਹੈ, ਐਦਾਂ ਦਾ ਕੁਝ ਵੀ ਨਹੀਂ ਹੋਇਆ, ਇਸ ਨੇ ਤਾਂ ਬੇਕਾਰ ਹੀ ਦਬਦਬੇ ਵਿੱਚ ਮੇਰੇ ਤੇ ਹੱਥ ਚੱਕਿਆ ਹੈ, ਕਿਹਾ ਮੈਂ ਆਰਮੀ ਵਾਲਾ, ਮੈਂ ਤੁਹਾਨੂੰ ਕਿਵੇਂ ਵੀ ਕੁੱਟ ਸਕਦਾ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਜਦੋਂ ਇੱਥੇ ਉਹ ਪੁਲਿਸ ਵਾਲਾ ਇਹ ਗੱਲ ਕਹਿੰਦਾ ਹੈ ਤਾਂ ਉਸ ਤੋਂ ਬਾਅਦ ਜੋ ਵਿਰੇਂਦਰ ਹੁੰਦਾ ਹੈ, ਉਹ ਹੱਸਣ ਲੱਗ ਜਾਂਦਾ ਹੈ। ਉਦੋਂ ਹੀ ਆਪਣੀ ਛਾਤੀ ਦੀ ਜੇਬ ਵਿੱਚੋਂ ਰੱਖੇ ਹੋਏ ਮੋਬਾਈਲ ਨੂੰ ਕੱਢਦਾ ਹੈ ਤੇ ਉਸ ਦੇ ਅੰਦਰ ਵੀਡੀਓ ਫੁਟੇਜ ਨੂੰ ਚਲਾ ਕੇ ਦਿਖਾ ਦਿੰਦਾ ਹੈ। ਕਹਿੰਦਾ, ਦੇਖੋ, ਇਹ ਰਹੀ ਮੇਰੇ ਕੋਲ ਵੀਡੀਓ ਫੁਟੇਜ, ਇਹਦੇ ਵਿੱਚ ਜੋ ਵੀ ਕੁਝ ਇਸਨੇ ਕਿਹਾ ਤੇ ਕੀਤਾ ਉਹ ਸਾਰਾ ਕੁਝ ਰਿਕਾਰਡ ਹੈ। ਇਸ ਰਿਕਾਰਡ ਨੂੰ ਮੈਂ ਐਸਪੀ ਸਾਹਿਬ ਨੂੰ ਦੇਣ ਵਾਲਾ ਹਾਂ, ਕਿਉਂਕਿ ਉਹਨਾਂ ਨਾਲ ਮੇਰੀ ਪਹਿਲਾਂ ਹੀ ਗੱਲ ਹੋ ਗਈ ਹੈ। ਮੈਂ ਪਹਿਲਾਂ ਹੀ ਇਹ ਪੂਰੀ ਤਿਆਰੀ ਕਰਕੇ ਆਇਆ ਸੀ, ਕਿਉਂਕਿ ਜਦੋਂ ਮੈਂ ਇਹਨਾਂ ਬਾਰੇ ਰਿਪੋਰਟ ਕੱਢੀ ਤਾਂ ਪਤਾ ਲੱਗਿਆ ਇਹ ਕਾਫੀ ਜ਼ਿਆਦਾ ਭ੍ਰਸ਼ਟ ਬੰਦਾ ਹੈ। ਨਾਲ ਹੀ ਜੇ ਤੁਸੀਂ ਲੋਕ ਵੀ ਇਸ ਦਾ ਸਾਥ ਦਿਓਗੇ ਤਾਂ ਤੁਹਾਡੇ ਲੋਕਾਂ ਦੀ ਸ਼ਿਕਾਇਤ ਵੀ ਮੈਨੂੰ ਐਸਪੀ ਸਾਹਿਬ ਤੋਂ ਕਰਨੀ ਪਵੇਗੀ। ਹੁਣ ਇਸ ਗੱਲ ਨੂੰ ਸੁਣ ਕੇ ਜੋ ਪੁਲਿਸ ਵਾਲੇ ਗੱਡੀ ਵਿੱਚ ਆਏ ਸੀ, ਉਹਨਾਂ ਲੋਕਾਂ ਦੀ ਹਵਾ ਟਾਈਟ ਹੋ ਜਾਂਦੀ ਹੈ। ਉਹ ਕਹਿਣ ਲੱਗਦੇ ਹਨ, ਨਹੀਂ ਨਹੀਂ, ਅਸੀਂ ਇਹਨਾਂ ਦੇ ਨਾਲ ਬਿਲਕੁਲ ਵੀ ਨਹੀਂ ਹਾਂ, ਜੇ ਇਹਨਾਂ ਨੇ ਗਲਤ ਕੀਤਾ ਹੈ ਇਸ ਦੀ ਸਜ਼ਾ ਇਹਨਾਂ ਨੂੰ ਮਿਲੇਗੀ। ਐਦਾਂ ਕਹਿ ਕੇ ਉਸ ਦਰੋਗਾ ਵੱਲ ਵਧਣ ਲੱਗਦੇ ਹਨ। ਉਦੋਂ ਹੀ ਉਹ ਦਰੋਗਾ ਹੁੰਦਾ ਹੈ, ਉਹ ਇੱਕਦਮ ਵੀਡੀਓ ਨੂੰ ਦੇਖਣ ਤੋਂ ਬਾਅਦ ਵਰਿੰਦਰ ਦੇ ਪੈਰਾਂ ਨੂੰ ਫੜਨ ਲੱਗਦਾ ਹੈ, ਕਹਿੰਦਾ ਹੈ, ਭਾਈ ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਅੱਗੇ ਤੋਂ ਇਦਾਂ ਦਾ ਕੁਝ ਨਹੀਂ ਹੋਵੇਗਾ, ਪਰ ਤੁਸੀਂ ਇਸ ਵੀਡੀਓ ਨੂੰ ਐਸਪੀ ਸਾਹਿਬ ਕੋਲ ਨਾ ਭੇਜਣਾ, ਕਿਉਂਕਿ ਜੇ ਤੁਸੀਂ ਉੱਥੇ ਇਹ ਵੀਡੀਓ ਭੇਜ ਦਿੱਤੀ ਤਾਂ ਉਸ ਤੋਂ ਬਾਅਦ ਉਹ ਮੈਨੂੰ ਸਸਪੈਂਡ ਜ਼ਰੂਰ ਕਰ ਦੇਣਗੇ। ਇਹ ਵੀਡੀਓ ਦੇ ਅੰਦਰ ਇੱਥੇ ਜੋ ਦਿਵੇਸ਼ ਕੁਮਾਰ ਹੁੰਦਾ ਹੈ, ਉਸ ਨੂੰ ਢੇਰ ਸਾਰੀਆਂ ਐਦਾਂ ਗੱਲਾਂ ਕਹਿ ਰੱਖੀਆਂ ਸੀ ਜਿਨ੍ਹਾਂ ਤੋਂ ਇਹ ਸਾਫ਼-ਸਾਫ਼ ਜ਼ਾਹਿਰ ਹੋ ਰਿਹਾ ਸੀ ਉਹ ਗੁੰਡਾਗਰਦੀ ਕਰ ਰਿਹਾ ਹੈ। ਪੁਲਿਸ ਦੀ ਵਰਦੀ ਪਾ ਕੇ ਵਰਦੀ ਦਾ ਖੂਬ ਸਾਰਾ ਖੌਫ ਉਸਨੇ ਜੁਟਾ ਰੱਖਿਆ ਹੈ, ਜਿਸ ਨੂੰ ਦਿਖਾ ਕੇ ਉਹ ਆਪਣੀ ਜ਼ਿੰਦਗੀ ਨੂੰ ਮੁਫਤ ਵਿੱਚ ਲੰਘਾਉਂਦਾ ਹੈ। ਹੁਣ ਇੱਥੇ ਜੋ ਵੀਰੇਂਦਰ ਹੁੰਦਾ ਹੈ, ਉਹ ਇਸ ਨੂੰ ਬਿਲਕੁਲ ਵੀ ਮਾਫ ਨਹੀਂ ਕਰਨਾ ਚਾਹੁੰਦਾ ਸੀ। ਕਹਿੰਦਾ ਹੈ, ਨਹੀਂ, ਇਹ ਵੀਡੀਓ ਤਾਂ ਐਸਪੀ ਸਾਹਿਬ ਕੋਲ ਜਾਵੇਗੀ, ਮੈਂ ਉਹਨਾਂ ਨੂੰ ਜ਼ਰੂਰ ਇਹ ਦਿਖਾ ਕੇ ਰਹਾਂਗਾ। ਪਰ ਉਦੋਂ ਹੀ ਜੋ ਉਸਦਾ ਬਾਪੂ ਕਿਸ਼ਨ ਸਿੰਘ ਹੁੰਦਾ ਹੈ ਦੁੱਧ ਵਾਲਾ, ਉਹ ਕਹਿਣ ਲੱਗਦਾ ਹੈ, ਬੇਟਾ ਕੋਈ ਗੱਲ ਨਹੀਂ, ਜਦੋਂ ਸਾਫ਼ ਮਾਫੀ ਮੰਗ ਰਹੇ ਹਨ, ਇਹਨਾਂ ਨੂੰ ਮਾਫ ਕਰ ਦਿਓ, ਕੋਈ ਵੱਡੀ ਗੱਲ ਨਹੀਂ ਹੈ। ਬੇਟਾ ਮਨਾ ਵੀ ਕਰਦਾ ਹੈ, ਪਰ ਬਾਪੂ ਜਦੋਂ ਬਾਰ-ਬਾਰ ਕਹਿੰਦਾ ਹੈ ਤਾਂ ਵੀਰੇਂਦਰ ਕੁਮਾਰ ਉਹਨੂੰ ਮਾਫ ਕਰਨਾ ਪੈਂਦਾ ਹੈ। ਵੀਰੇਂਦਰ ਇੱਥੇ ਉਸ ਪੁਲਿਸ ਵਾਲੇ ਤੋਂ ਪੁੱਛਣ ਲੱਗਦਾ ਹੈ, ਅੱਗੇ ਵੀ ਤੁਸੀਂ ਐਦਾਂ ਕਰੋਗੇ? ਤਾਂ ਉਦੋਂ ਹੀ ਪੁਲਿਸ ਵਾਲਾ ਹੱਥ ਜੋੜ ਕੇ ਕਹਿਣ ਲੱਗਦਾ ਹੈ, ਜੇ ਅੱਗੇ ਤੋਂ ਤੁਸੀਂ ਇੱਕ ਵੀ ਮੇਰੀ ਐਦਾਂ ਦੀ ਸ਼ਿਕਾਇਤ ਸੁਣ ਲਈ ਤਾਂ ਉਸ ਤੋਂ ਬਾਅਦ ਬੇਸ਼ੱਕ ਇਸ ਵੀਡੀਓ ਨੂੰ ਐਸਪੀ ਸਾਹਿਬ ਕੋਲ ਪਹੁੰਚਾ ਦੇਣਾ, ਤੁਹਾਨੂੰ ਕੋਈ ਵੀ ਸ਼ਿਕਾਇਤ ਮੇਰੀ ਨਹੀਂ ਮਿਲੇਗੀ। ਤਾਂ ਫਿਰ ਵਰਿੰਦਰ ਉਸ ਪੁਲਿਸ ਵਾਲੇ ਨੂੰ ਕਹਿੰਦਾ ਹੈ, ਹੁਣ ਤੱਕ ਤੁਸੀਂ ਜਿੰਨਾ ਵੀ ਦੁੱਧ ਲਿਆ, ਸਾਰਾ ਹਿਸਾਬ ਕਿਤਾਬ ਜੋੜ ਕੇ ਉਸ ਦੁੱਧ ਦੇ ਸਾਰੇ ਪੈਸੇ ਮੇਰੇ ਬਾਪੂ ਨੂੰ ਦਿਓ। ਤਾਂ ਫਿਰ ਕਿਸ਼ਨ ਸਿੰਘ ਸਾਰਾ ਹਿਸਾਬ ਕਿਤਾਬ ਉਸ ਪੁਲਿਸ ਵਾਲੇ ਨੂੰ ਦੱਸ ਦਿੰਦਾ ਹੈ ਤੇ ਨਾਲੇ ਦੱਸ ਦਿੰਦਾ ਹੈ ਕਿ ਟੋਟਲ ਕਿੰਨੇ ਪੈਸੇ ਬਣ ਗਏ। ਤਾਂ ਫਿਰ ਪੁਲਿਸ ਵਾਲਾ ਅੰਦਰ ਜਾਂਦਾ ਹੈ ਤੇ ਟੋਟਲ ਪੈਸੇ ਲਿਆ ਕੇ ਕਿਸ਼ਨ ਸਿੰਘ ਨੂੰ ਦੇ ਦਿੰਦਾ ਹੈ। ਉਸ ਤੋਂ ਬਾਅਦ ਉਹ ਪੁਲਿਸ ਵਾਲਾ ਪੂਰੀ ਤਰ੍ਹਾਂ ਸੁਧਰ ਜਾਂਦਾ ਹੈ। ਇਸ ਗੱਲ ਨੂੰ ਜਦੋਂ ਚਾਰੇ ਪਾਸੇ ਫੈਲਦੀ ਹੈ ਤਾਂ ਲੋਕਾਂ ਦੇ ਜ਼ਰੀਏ ਜੋ ਉੱਥੇ ਆਸੇ-ਪਾਸੇ ਰਹਿੰਦੇ ਸੀ, ਤਾਂ ਲੋਕ ਵਾਹੀ ਵਾਹੀ ਕਰਨ ਲੱਗਦੇ ਨੇ ਉਸ ਦੇ ਬੇਟੇ ਦੀ, ਜਿਸ ਦੇ ਬੇਟੇ ਨੇ ਆਪਣੇ ਬਾਪੂ ਦੇ ਅਪਮਾਨ ਦਾ ਬਦਲਾ ਇਸ ਤਰ੍ਹਾਂ ਲਿਆ, ਉਸ ਪੁਲਿਸ ਵਾਲੇ ਨੂੰ ਚੰਗਾ ਸਬਕ ਸਿਖਾਇਆ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੋ ਸਾਨੂੰ ਥੋੜਾ ਜਿਹਾ ਹੌਸਲਾ ਮਿਲ ਸਕੇ ਤੁਹਾਡੇ ਲਈ ਐਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਬਣਾਉਣ ਲਈ। ਇਹਨਾਂ ਕਹਾਣੀਆਂ ਨੂੰ ਸੁਣਾਉਣ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਬਿਲਕੁਲ ਵੀ ਨਹੀਂ ਹੈ। ਇਹ ਕਹਾਣੀ ਤੁਹਾਨੂੰ ਇਸ ਲਈ ਸੁਣਾਈ ਜਾਂਦੀ ਹੈ ਤਾਂ ਕਿ ਤੁਸੀਂ ਲੋਕ ਇਹਨਾਂ ਕਹਾਣੀਆਂ ਵਿੱਚੋਂ ਕੁਝ ਨਾ ਕੁਝ ਸਿੱਖ ਸਕੋ, ਆਪਣੀ ਜ਼ਿੰਦਗੀ ਵਿੱਚ ਉਸ ਚੀਜ਼ ਨੂੰ ਲਾ ਸਕੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।